ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 6 ਦਿਨ ਪਹਿਲਾਂ Jagjit singh Dallewal ਨੇ ਜਦੋਂ ਵੱਡਾ ਐਲਾਨ ਕੀਤਾ ਕਿ ਮੈਂ ਮਰਨ ਵਰਤ ਤੇ ਬੈਠਾਂਗਾ, ਕਿਉਂਕਿ ਇੱਧਰ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਹੈ ਤੇ ਕੁੱਟਿਆ ਜਾ ਰਿਹਾ ਹੈ, MSP ਨਹੀਂ ਦਿੱਤੀ ਜਾ ਰਹੀ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਵਾਅਦਾ ਕੀਤਾ ਗਿਆ ਸੀ ਅਨਮੋਲ ਗਗਨ ਮਾਨ, ਪੰਜਾਬ ਦੇ ਮੁੱਖ ਮੰਤਰੀ, ਉਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਕਰਤਾ ਧਰਤਾ ਅਰਵਿੰਦ ਕੇਜਰੀਵਾਲ ਵੱਲੋਂ ਕਿ ਮੈਂ ਪਹਿਲ ਦੇ ਆਧਾਰ ਤੇ ਤੁਹਾਨੂੰ MSP ਦਵਾਵਾਂਗਾ, ਹਰੇਕ ਫਸਲ ਉੱਤੇ ਤੁਹਾਨੂੰ MSP ਮਿਲੇਗੀ, ਚਾਹੇ ਉਹ ਦਾਲਾਂ ਹੋਣ, ਚਾਹੇ ਉਹ ਸਬਜ਼ੀਆਂ ਹੋਣ, ਇਕੱਲੀ ਇਕੱਲੀ ਫਸਲ ਦਾ ਜ਼ਿਕਰ ਕੀਤਾ ਸੀ। ਉਧਰ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ, ਜਿਨ੍ਹਾਂ ਨੂੰ ਦੇਖ ਕੇ ਝਟਕਾ ਲੱਗਿਆ ਕਿਸਾਨ ਅਤੇ ਕਿਸਾਨ ਦੀ ਕਿਸਾਨੀ ਨੂੰ, ਯਾਨੀ ਕਿ ਜ਼ਮੀਨਾਂ ਐਕਵਾਇਰ ਕਰਨਾ ਚਾਹੁੰਦੇ ਸੀ ਅਡਾਨੀ ਅੰਬਾਨੀ। ਫਿਰ ਪੰਜਾਬ ਦੇ ਕਿਸਾਨ ਨਹੀਂ, ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੀ ਹੈ ਵਿੱਢੀ ਗਈ, ਲੇਕਿਨ ਬਾਅਦ ਵਿੱਚ ਕਹਿ ਦਿੱਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈ ਲੈਂਦੇ ਹਾਂ, ਲੇਕਿਨ ਲਿਖਤੀ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ। ਲਗਭਗ 2.5 ਤੋਂ 3 ਸਾਲ ਹੋ ਗਏ ਨੇ, ਲਗਾਤਾਰ ਕਿਸਾਨ ਜਿਹੜੇ ਆਪਣੀ ਜਿੱਦ ਉੱਤੇ ਅੜੇ ਨੇ ਕਿ ਜਿੰਨੀ ਦੇਰ ਤੱਕ ਕਾਲੇ ਕਾਨੂੰਨ ਜਿਹੜੇ ਵਾਪਸ ਪ੍ਰੋਪਰ ਤਰੀਕੇ ਨਾਲ ਨਹੀਂ ਲਏ ਜਾਂਦੇ, ਲਿਖਤੀ ਪੱਤਰ ਨਹੀਂ ਦੇ ਦਿੱਤਾ ਜਾਂਦਾ, ਯਾਨੀ ਕਿ ਪ੍ਰਮਾਣ ਪੱਤਰ ਹੋਣਾ ਬਹੁਤ ਹੀ ਜ਼ਰੂਰੀ ਹੈ, ਉਨੀ ਦੇਰ ਤੱਕ ਅਸੀਂ ਜਿਹੜੇ ਹੈ ਪਿੱਛੇ ਨਹੀਂ ਹਟਾਂਗੇ। ਇਸ ਨੂੰ ਲੈ ਕੇ Jagjit singh Dallewal ਨੇ ਅੱਜ ਤੋਂ 5-6 ਦਿਨ ਪਹਿਲਾਂ ਮਰਨ ਵਰਤਨ ਤੇ ਬੈਠਣਾ ਸੀ। ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਨੇ ਜਾ ਕੇ, ਜਿਹਦੇ ਲਗਭਗ 3000 ਦੀ ਨਫਰੀ ਪੰਜਾਬ ਪੁਲਿਸ ਸੀ, ਚੱਕ ਲਿਆ ਗਿਆ। ਉਸ ਤੋਂ ਬਾਅਦ ਜਿਹੜੇ DMC hospital ਉੱਥੇ ਐਡਮਿਟ ਕਰਾਇਆ ਗਿਆ। ਜਗਜੀਤ ਡੱਲੇਵਾਲ ਦਾ ਬਿਆਨ ਆਇਆ ਹੈ, ਉਹਨਾਂ ਨੇ ਕਿਹਾ ਕਿ ਮੇਰਾ ਤਾਂ ਮੋਬਾਈਲ ਬੰਦ ਕੀਤਾ ਹੀ ਕੀਤਾ, ਜਿਹੜੇ ਵਾਰਡ ਦੇ ਵਿੱਚ ਹੋਰ ਵੀ ਕਈ ਜਿਹੜੇ ਹੈਗੇ ਸੀ ਪੇਸ਼ੈਂਟ, ਉਹਨਾਂ ਦੇ ਵੀ ਮੋਬਾਈਲ ਬੰਦ ਕਰਾ ਦਿੱਤੇ ਪੰਜਾਬ ਸਰਕਾਰ ਵੱਲੋਂ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵਿਰੁੱਧ ਧਰਨੇਬਾਜ਼ੀ ਹੋਈ ਅਤੇ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ ਨੇ ਇਹ ਵੱਡਾ ਐਲਾਨ ਕੀਤਾ ਕਿ 1 ਦਸੰਬਰ ਨੂੰ ਸੂਬੇ ਦੇ ਮੁੱਖ ਮੰਤਰੀ ਦੇ ਘਰ ਜਿਹੜਾ ਸੰਗਰੂਰ ਦੇ ਵਿੱਚ ਹੈ, ਉਸ ਦਾ ਘਿਰਾਓ ਕੀਤਾ ਜਾਵੇਗਾ। ਆਉਣ ਜਾਣ ਵਾਲਿਆਂ ਨੂੰ ਉੱਥੇ ਦਿੱਕਤ ਹੋਵੇਗੀ, ਕਿਸੇ ਨੂੰ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਵੇਗਾ ਅਤੇ 1 ਦਸੰਬਰ ਨੂੰ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਜਿਹੜੇ ਹੈ ਪੁਤਲੇ ਫੂਕੋ, ਤਾਂ ਕਿ ਇਹਨਾਂ ਦਾ ਡਟ ਕੇ ਵਿਰੋਧ ਕਰੋ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤ ਦੇ ਕਿਸਾਨਾਂ ਦੇ ਨਾਲ, ਉਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਇਸ ਤੋਂ ਪਹਿਲਾਂ ਕਿ 1 ਦਸੰਬਰ ਨੂੰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਰ ਘੇਰਿਆ ਜਾਂਦਾ, ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ ਗਿਆ। Jagjit singh Dallewal ਨੂੰ ਜਿਹੜਾ ਹੈ ਰਿਹਾ ਕਰ ਦਿੱਤਾ ਗਿਆ ਹੈ। ਹੁਣ ਫਿਰ ਦੁਬਾਰਾ ਮਰਨ ਵਰਤ ਤੇ ਬੈਠਣਗੇ Jagjit singh Dallewal। ਇਸ ਬਾਰੇ ਹਾਲੇ ਖੁਲਾਸਾ ਜਿਹੜਾ ਹੈ 2-3 ਦਿਨ ਬਾਅਦ ਹੋਵੇਗਾ, ਲੇਕਿਨ ਸੂਬੇ ਦੇ ਮੁੱਖ ਮੰਤਰੀ ਵੱਲੋਂ ਜਿਸ ਤਰ੍ਹਾਂ ਦਾ ਬਿਹੇਵ ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਜਵਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ, ਹੋ ਸਕਦਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਪ੍ਰੋਪਰ ਤੌਰ ਤੇ ਨਾ ਕਬਜ਼ਾ ਕਰ ਸਕਣ। ਸੂਤਰਾਂ ਦੇ ਹਵਾਲੇ ਤੋਂ ਫਿਰ ਖਬਰ ਆ ਰਹੀ ਹੈ ਕਿ Jagjit singh Dallewal ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਖੁਲਾਸੇ ਕਰਨਗੇ। ਧੰਨਵਾਦ।